ਇਸ ਵੇਲੇ ਦੀ ਅਹਿਮ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਸਾਢੇ 3 ਸਾਲ ਦੀ ਬੱਚੀ ਨੂੰ ਚైనా ਦੀ ਡੋਰ ਨੇ ਆਪਣੀ ਚਪੇਟ ਚ ਲੈnde ਹੋਏ ਚਿਹਰੇ ਉੱਤੇ ਜ਼ਖਮ ਕਰ ਦਿੱਤਾ। ਬੱਚੀ ਨੂੰ ਬਟਾਲਾ ਦੇ ਸਿਲੋ ਹਸਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚੀ ਆਪਣੇ ਮਾਤਾ-ਪਿਤਾ ਦੇ ਨਾਲ ਮੋਟਰਸਾਈਕਲ ਦੇ ਉੱਪਰ ਜਾ ਰਹੀ ਸੀ। ਚైనా ਡੋਰ ਨੇ ਬੱਚੀ ਨੂੰ ਲਿਆ ਆਪਣੀ ਚਪੇਟ 'ਚ। ਸਾਢੇ 3 ਸਾਲਾਂ ਦੀ ਬੱਚੀ ਨੂੰ ਚైనా ਡੋਰ ਨੇ ਆਪਣੀ ਚਪੇਟ 'ਚ ਲੈnde ਹੋਏ ਚਿਹਰੇ ਤੇ ਕੀਤਾ ਜ਼ਖਮ। ਬਿਆਰ ਦੇ ਕਰੀਬ ਲੱਗੇ ਹਨ ਟਾਂਕੇ ਮਾਪਿਓ ਬਾਈਕ ਤੇ ਜਾ ਰਹੇ ਸਨ ਆਪਣੇ ਨਾਨਕੇ ਮੈਂ ਸਿਮਰਨ ਕੌਰ ਪਿੰਡ ਮੋਲਿਆਵਾਲ ਸਾੜੀਵਾਲ ਤੋਂ ਕੀ ਕਹਿਣਾ ਚਾਹੁੰਦੇ ਨੇ ਬੱਚੀ ਨਾਲ ਇਹ ਹਾਸਾ ਹੈ ਅਸੀਂ ਅਸੀਂ ਤੇ ਇਹੀ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜਿਹੜੀ ਇਹ ਕਿਲਰ ਟਰੈਡ ਹੈ ਜਿਹਨੂੰ ਅਸੀਂ ਚਾਇਨਾ ਡੋਰ ਕਹਿੰਦੇ ਆ ਜਾਂ ਗੱਟੂ ਕਹਿੰਦੇ ਆ ਇਸ ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਹੈ ਬਜਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ ਕਿੱਦਾਂ ਆਉਂਦੀ ਆ ਇਹ ਸਭੇ ਜਾਣਦੇ ਨੇ ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਹੋ ਜਾ ਹਾਦਸਾ ਹੋਵੇ ਸੋ ਪਲੀਜ਼ ਰਿਕਵੈਸਟ ਹੈ ਕਿ ਜਿੰਨੀ ਹੋ ਸਕੇ ਲੀਗਲੀ ਤੌਰ ਤੇ ਇਸ ਤੇ ਉਹ ਵੀ ਮਾਂ ਪਿਓ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਆਇਆ ਸੀ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਜਿੱਦ ਪੁਗਾਈ ਨਾ ਜਾ ਸਕੇ ਕਿਉਂਕਿ ਇਹ ਜਿਹੜੀ ਡੋਰ ਆ ਹੋਰ ਵੀ ਚੀਜ਼ਾਂ ਨੇ ਉਹਨਾਂ ਨੂੰ ਉਹ ਲਿਆ ਕੇ ਦਿੱਤੀ ਜਾ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥ੍ਰੈਡ ਤੋਂ ਬਚ ਸਕਣ ਹਸਪਤਾਲ ਰੋਲ ਵਿਰਜੀ ਬਹੁਤ ਵਧੀਆ ਸੈਲਫ ਸਕ ਹਸਪੀਟਲ ਬਾਟਾਲੇ ਤੋਂ ਅਸੀਂ ਬਹੁਤ ਵਧੀਆ ਇਹਨਾਂ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ ਤੋਂ ਸਾਡਾ ਜੋ ਟਰੀਟਮੈਂਟ ਸੀਗਾ ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਵੀ ਸਸਪੈਂਸ਼ਨ ਚੱਲ ਰਹੀ ਸੀਗਾ ਉਹ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਟਰੀਟ ਕੀਤਾ ਸੋ ਡਾਕਟਰਾਂ ਦੇ ਬਹੁਤ ਤਾਣੁ ਆਦੀ ਆ ਇਤੋਂ ਦੀ ਟੀਮ ਦੇ ਮੇਰਾ ਨਾਮ ਸੁਖਤੈਨ ਸਿੰਘ ਜੀ ਪਿੰਡ ਮੂਲਿਆਂਵਾਲ ਡਾਕ ਨਾ ਧਾਰੀਵਾਲ ਬਰਦਾਸਾ ਬੱਚੇ ਦੀ ਉਮਰ ਜੀ 3.5 ਸਾਲ ਹੈ ਅਸੀਂ ਬੱਚਿਆਂ ਦੇ ਬਟਾਲੇ ਸ਼ਹਿਰ ਬੱਚਿਆਂ ਦੇ ਨਾਨਕੇ ਬਟਾਲੇ ਕੋਲੇ ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ ਤੇ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ ਇਹ ਬੱਚੀ ਆਪਣੀ ਮਾਤਾ ਦੇ ਮਾਮਾ ਦੀ ਗੋਦ ਵਿੱਚ ਪਿੱਛੇ ਬੈਠੀ ਸੀ ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ ਉੱਪਰ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ ਬਹੁਤ ਜ਼ਿਆਦਾ ਜ਼ਖਮੀ ਹੋ ਕੇ ਚਲੀ ਗਈ ਕਿਰਾਏ ਪਈ ਕਿੰਨੇ ਟਾਂਕੇ ਲੱਗੇ 25 ਦੇ ਦੇ ਕਿੱਦਾਂ ਦੇ ਹਾਲਾਤ ਸੀ ਤੇ ਤੁਹਾਡੇ ਮੰਤ ਕੀ ਗੁਦਰੀ ਨੂੰ ਯਾਦ ਆ ਕਿ ਇੱਕ ਲੋਕ ਕਿ ਉਹ ਮੰਤ ਕੀ ਗੁਦਰੀ ਕਿ ਪਰ ਫਿਰ ਵੀ ਆਪਣੇ ਲੱਭਾਂ ਦੱਸ ਦੋ ਕਿੰਨੇ ਟਾਂਕੇ ਲੱਗੇ ਮੈਂ ਤੇ ਗਿਣਤੀ ਨਹੀਂ ਕਰ ਸਕਿਆ ਬਹੁਤ ਪਰੇਸ਼ਾਨ ਹਾਂ ਤੇ ਮਤਲਬ ਬਹੁਤ ਪਰੇਸ਼ਾਨ ਹਾਂ ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਦੇ ਰਿਹਾ 60 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕੈਨ ਤੇ ਟਾਂਕੇ ਆ ਜਿਹੜੀ ਅੰਦਰਲੀ ਚਾਰ ਲੇਅਰਸ ਸਟਰਕਚਰ ਨੇ ਸਟੈਚ ਕੀਤੀਆਂ ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਜੀ ਕਿੰਨੇ ਕ ਟਾਂਕੇ ਲੱਗੇ ਹੋਣਗੇ ਉਹਨਾਂ ਦੇ ਠੋਡੀ ਤੇ ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ ਜੋ ਹੁਣ ਥੋੜਾ ਜਿਹਾ ਠੀਕ ਹੋ ਚੁੱਕਾ ਆ ਦਸਤਾਰ ਸਾਰੀ ਕੱਟੀ ਗਈ ਸੀ ਥੋਣ ਲੰਮੇ ਜਿਤੋਂ ਡੋਰ ਲੰਘ ਕੇ ਗਈ ਉਹਦੇ ਵੱਜ ਕੇ ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੁਣ ਬਚ ਗਿਆ ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ ਸਟਾਲ ਸਰਬਸਕ ਹਸਪੀਟਲ ਬਟਾਲਾ ਜਿਹੜਾ ਡਾਕਟਰ ਸਾਹਿਬਾਨ ਦਾ ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਜੀ ਉਹਨਾਂ ਨੇ ਸਾਨੂੰ ਬਹੁਤ ਸਹਾਇਤਾ ਕੀਤਾ ਪਰਮਾਤਮਾ ਉਹਨਾਂ ਨੂੰ ਹੋਰ ਸਮਤ ਬਲ ਬਧ ਬਖਸ਼ੇ ਤੇ ਮੈਂ ਇਹ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ ਪਹਿਲਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਇਨਾ ਡੋਲ ਦਾ ਵਾ ਪੂਰਨ ਤੌਰ ਤੇ ਸਖਤ ਬਾਈਕਾਟ ਕੀਤਾ ਜਾਵੇ ਪਾਬੰਦੀ ਸਦਾ ਚਾਇਨਾ ਡੋਰਿਆ ਫਿਰ ਵੀ ਕੋਈ ਇਲੀਗਲ ਤਰੀਕੇ ਨਾਲ ਜੋ ਹੈ ਮਤਲਬ ਸਰਕਾਰ ਲੋਕ ਖਰੀਦੇ ਆ ਜਾਂ ਵੇਚਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹ ਰਿਕਵੈਸਟ ਹੈ ਜੀ ਹਸਪੀਟਲ ਦਾ ਨਾਮ ਸਰਬਸੁਖ ਹਸਪੀਟਲ ਬਟਾਲਾ ਹੈ ਮੈਂ ਡਾਕਟਰ ਹਰਪ੍ਰੀਤ ਕੌਰ ਪੇਸ਼ੈਂਟ ਦੀ ਆਪਰੇਟਿੰਗ ਸਰਜਨਾਂ ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ ਬੱਚੇ ਦੇ ਫੇਸ ਤੇ ਲੈਸੀਰੇਟਡ ਵੂਨ ਜੜਾ ਕਿ ਬਿਲਕੁਲ چیرਦਾ ਹੋਇਆ ਉਹਦੇ ਬਲੱਡ ਵੈਸਲਸ ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗਲਰ ਵੈਸਲਸ ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ ਇੰਨਾ ਜ਼ਿਆਦਾ ਬਲੱਡ ਲਾਸ ਸੀਗਾ ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆ ਗਿਆ ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ ਉਹਨਾਂ ਦੀ ਰੈਸਸਿਟੇਟ ਸਮਝ ਲਓ ਕਿ ਇਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ ਉਹ ਸਟਾਰਟ ਕੀਤਾ ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨ ਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਈ ਲੇਅਰ ਸੂਚਰਿੰਗ ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ ਦੂਸਰਾ ਬਲੱਡ ਲਾਸ ਸੀਗਾ ਪੇਸ਼ੈਂਟ ਨੂੰ ਬਲੱਡ ਟ੍ਰਾਂਸਫਿਊਸ਼ਨਸ ਵੀ ਕੀਤੀਆਂ ਗਈਆਂ ਤੇ ਇਸ ਹੱਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਦੀ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ ਇਹ ਅੱਜ ਇਹ ਬੱਚਾ ਸਫਰ ਹੋਇਆ ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ ਤੁਸੀਂ ਆਪ ਸਫਰ ਹੋ ਸਕਦੇ ਹੋ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜੇ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ ਇਸ ਡੋਰ ਨੂੰ ਬੈਨ ਕੀਤਾ ਜਾਏ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਬੱਚੀ ਦਾ ਸ਼ੁਰੂ ਤੋਂ ਲੈ ਕੇ ਟ੍ਰੀਟਮੈਂਟ ਜਿਹੜਾ ਹੈ ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ ਹੈ ਬੱਚੀ ਦੇ ਫਾਲੋਅ ਅਪ ਹੋ ਰਹੇ ਨੇ ਅਸੀਂ ਲੇਅਰ ਬਾਈ ਲੇਅਰ ਸੂਚਨਾ ਕੀਤੀ ਸੀ ਕਿ ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨੀਮਲ ਤੋਂ ਮੀਨੀਮਲ ਸਕਾਰ ਦਿੱਤਾ ਜਾਏ ਮਤਲਬ ਬਿਲਕੁਲ ਕੱਟ ਸਕਾਰ ਆਏ ਤੇ ਉਸ ਹੱਬ ਲਈ ਉਹਨਾਂ ਦਾ ਟ੍ਰੀਟਮੈਂਟ ਅੱਗੇ ਚੱਲ ਰਿਹਾ ਜੋ ਵੀ ਉਹਦੇ ਉੱਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨਸ ਸਕਾਰ ਕੱਟ ਕਰਨ ਵਾਸਤੇ ਲੱਗਣੀਆਂ ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫਾਲੋਅ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਇਸ ਕਾਰ ਨੂੰ ਕੋਸ਼ਿਸ਼ ਕਰੀਏ ਕਿ